ਗੂਜਰੀ ਮਹੱਲਾ ਚੌਥਾ। ਗੁਰਮੁਖ ਸਖੀ ਸਹੇਲੀ ਮੇਰੀ,
ਇਹ ਗੁਰਮੁਖ ਬੰਦਗੀ ਕਰਨ ਵਾਲੇ ਜਿਨ੍ਹਾਂ ਨੂੰ ਗੁਰੂ ਨੂੰ ਮੁਖੀ ਸਮਝਿਆ ਹੋਇਆ ਹੈ, ਆਪ ਨਹੀਂ ਕੋਈ ਬਣਦੇ, ਉਹ ਸਾਡੀਆਂ ਸਖੀਆਂ ਪਿਆਰੀਆਂ ਸਹੇਲੀਆਂ ਹਨ। ਸਖੀ ਸਰਧਾ ਵਾਲੀਆਂ, ਸਹੇਲੀ ਭਗਤੀ ਵਾਲੀਆਂ ਮੇਰੀਆਂ।
ਮੋਕੋ ਦੇਵੋ ਦਾਨ ਹਰ ਪ੍ਰਾਨ ਜੀਵਾਇਆ।
ਸਾਡੇ ਤਾਈਂ ਐਸਾ ਦਾਨ ਦਿਓ ਉਪਦੇਸ਼ ਦਾ ਜੋ ਹਰੀ ਮੇਰੇ ਪ੍ਰਾਣਾਂ ਨੂੰ ਜਿਉਂਦੇ ਕਰਨ ਵਾਲਾ ਉਹਦੀ ਪ੍ਰਾਪਤੀ ਹੋਵੇ।
ਹਮ ਹੋਵੈ ਲਾਲੇ ਗੋਲੇ ਗੁਰ ਸਿੱਖਾਂ ਕੇ,
ਅਸੀਂ ਭਾਈ ਲਾਲੇ ਦਾਸ ਗੋਲੇ ਸੇਵਕ, ਦਾਸ ਸੇਵਕ ਗੁਰਸਿੱਖਾਂ ਦੇ ਹੋਈਏ। ਲਾਲੇ ਨਾਮ ਵੀ ਗੋਲੇ ਦਾ ਹੈ, ਗੋਲਿਆਂ ਦੇ ਗੋਲੇ ਗੁਰਸਿੱਖਾਂ ਦੇ ਹੋਈਏ, ਦਾਸਾਂ ਦੇ ਦਾਸ ਬਣੀਏ। ਲਾਲੇ ਪਿਆਰੇ ਜੋ ਗੁਰਸਿੱਖ ਹੈ ਉਹਨਾਂ ਦੇ ਅਸੀਂ ਗੋਲੇ ਹੋਵੀਏ।
ਜਿਨ੍ਹਾਂ ਅਨਦਿਨ ਹਰ ਪ੍ਰਭ ਪੁਰਖ ਧਿਆਇਆ।
ਉਹ ਪਿਆਰੇ ਕੌਣ ਹੈ ਮਹਾਰਾਜ ਦੇ ਲਾਲੇ ਗੋ ਪਿਆਰ ਕਹਿੰਦੇ ਜਿਹਨੇ ਰਾਤ ਨੇ ਹਰੀ ਪ੍ਰਭੂ ਪੂਰਨ ਨੂੰ ਧਿਆਉਣਾ ਕੀਤਾ ਹੈ।
ਮੇਰੇ ਮਨ ਤਨ ਬਿਰਹੋ ਗੁਰ ਸਿੱਖ ਪਗ ਲਾਇਆ।
ਸਾਡੇ ਮਨ ਵਿੱਚ ਵੀ ਤਨ ਵਿੱਚ ਵੀ ਪ੍ਰੇਮ ਗੁਰਸਿੱਖਾਂ ਦੇ ਚਰਨਾਂ ਨਾਲ ਮਾਰਨ ਲਾਉਣਾ ਕੀਤਾ ਹੈ।
ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ,
ਜੋ ਸਤਿਗੁਰੂ ਸਾਹਿਬ ਦੇ ਸਿੱਖ ਸਾਡੇ ਭਰਾ ਹਨ, ਉਹ ਸਾਡੇ ਪ੍ਰਾਣਾਂ ਦੇ ਵੀ ਸਖਾ ਪਿਆਰੇ ਹਨ, ਪ੍ਰਾਣਾਂ ਤੋਂ ਵੀ।
ਮੋਕੋ ਕਰੋ ਉਪਦੇਸ਼ ਹਰ ਮਿਲੈ ਮਿਲਾਇਆ।
ਇਹ ਗੁਰਸਿੱਖੋ, ਜਿਵੇਂ ਤੁਹਾਨੂੰ ਮਹਾਰਾਜ ਸਾਹਿਬ ਮਿਲਿਆ ਹੈ, ਇਵੇਂ ਤੁਹਾਡਾ ਮਿਲਾਇਆ ਹੈ ਪਰਮੇਸ਼ਰ ਮੈਨੂੰ ਮਿਲੇ, ਐਸਾ ਉਪਦੇਸ਼ ਸਾਨੂੰ ਕਰਨਾ ਕਰੋ। ਇਹ ਦਾਤ ਮੰਗੀਏ ਗੁਰਸਿੱਖਾਂ ਦੇ ਪਾਸੋਂ।
ਰਹਾਉ। ਜਾਂ ਹਰ ਪ੍ਰਭ ਭਾਵੈ ਤਾਂ ਗੁਰਮੁਖ ਮੇਲੇ,
ਜਦੋਂ ਅਕਾਲ ਪੁਰਖ ਨੂੰ ਭਾ ਜਾਂਦੀ ਹੈ ਇਸ ਦੀ ਕਰਨੀ, ਵਾਹਿਗੁਰੂ ਨੂੰ ਭਾਉਂਦਾ ਹੈ ਤਾਂ ਗੁਰਮੁਖਾਂ ਦੇ ਮਿਲਾਪ ਹੁੰਦੇ ਹਨ।
ਜਿਨ ਵਚਨ ਗੁਰੂ ਸਤਿਗੁਰ ਮਨ ਭਾਇਆ।
ਮਹਾਰਾਜ ਗੁਰਮੁਖ ਕੌਣ ਹੈ? ਜਿਨ੍ਹਾਂ ਦੇ ਬਚਨ ਗੁਰੂ ਸਾਹਿਬ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂਆਂ ਦੇ ਗੁਰੂ ਚੇਤਨ ਸਰੂਪ ਜੋ ਸਤਿਗੁਰੂ ਹੈ, ਉਹਨਾਂ ਦੇ ਬਚਨ ਜਿਨ੍ਹਾਂ ਦੇ ਮਨ 'ਚ ਭਾ ਗਿਆ, ਚੰਗਾ ਲੱਗਿਆ ਹੈ,
ਵਡ ਭਾਗੀ ਗੁਰ ਕੇ ਸਿੱਖ ਪਿਆਰੇ,
ਉਹ ਬੜੇ ਉੱਤਮ ਭਾਗਾਂ ਵਾਲੇ ਗੁਰੂ ਸਾਹਿਬ ਦੇ ਪਿਆਰੇ ਸਿੱਖ ਹਨ।
ਹਰ ਨਿਰਵਾਣੀ ਨਿਰਵਾਣ ਪਦ ਪਾਇਆ।
ਹਰੀ ਜੋ ਸਾਰਿਆਂ ਬੰਧਨਾਂ ਤੋਂ ਰਹਿਤ ਹੈ, ਉਸ ਨਿਰਵਾਣ ਪਦਵੀ ਨੂੰ ਉਹਨਾਂ ਹਰੀ ਦੀ ਨੂੰ ਜਿੱਥੇ ਕੋਈ ਬਾਣ ਆਤ ਨਹੀਂ, ਸਭ ਬੰਧਨਾਂ ਤੋਂ ਰਹਿਤ ਹੋ ਕੇ ਬਾਣੀ ਜਿੱਥੇ ਕਸਮ ਨਹੀਂ ਕਰ ਸਕਦੀ, ਅਗੋਚਰ ਸਰੂਪ ਹੈ ਜੋ, ਉਹ ਨਿਰਵਾਣ ਪਦ ਨੂੰ ਉਹਨਾਂ ਨੂੰ ਪਾ ਲਿਆ ਪਦਵੀ ਨੂੰ।
ਸਤ ਸੰਗਤ ਗੁਰ ਕੀ ਹਰ ਪਿਆਰੀ,
ਸਤਿਗੁਰੂ ਸਾਹਿਬ ਜੀ ਦੀ ਜਿਹੜੀ ਸਤ ਸਰੂਪ ਦੀ ਪ੍ਰਾਪਤੀ ਵਾਲੀ ਸੰਗਤ ਹੈ, ਉਹ ਹਰੀ ਅਕਾਲ ਪੁਰਖ ਦੀ ਪਿਆਰੀ ਹੈ।
ਜਿਨ ਹਰ ਹਰ ਨਾਮ ਮੀਠਾ ਮਨ ਭਾਇਆ।
ਉਹ ਕੈਸੀ ਸੰਗਤ ਹੈ ਜਿਨ੍ਹਾਂ ਨੂੰ ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਮਿੱਠਾ ਪਿਆਰਾ ਨਾਮ ਮਨ ਚ ਭਾ ਗਿਆ, ਚੰਗਾ ਲੱਗਿਆ ਹੈ।
ਜਿਨ ਸਤਿਗੁਰ ਸੰਗਤ ਸੰਗ ਨਾ ਪਾਇਆ।
ਜਿਨ੍ਹਾਂ ਪੁਰਖਾਂ ਨੂੰ ਭਾਈ ਸਤਿਗੁਰੂ ਸਾਹਿਬ ਦੀ ਸੰਗਤ ਦਾ ਮਨ ਬਾਣੀ ਸੀਰ ਕਰਕੇ ਸਾਥ ਨਹੀਂ ਪਾਇਆ, ਸੰਗਦੇ ਹੀ ਰਹੇ, ਗੁਰੂ ਕੀ ਸੰਗਤ ਮਿਲੇ ਹੀ ਨਹੀਂ, ਗੁਰੂ ਕੇ ਸਿੱਖੀ ਦਾ ਰੂਪ ਬਣ ਕੇ ਜਿਨ੍ਹਾਂ ਨੇ ਸਾਥ ਨਹੀਂ ਪਾਇਆ ਹੈ,
ਤੇ ਭਾਗਹੀਣ ਪਾਪੀ ਜਮ ਖਾਇਆ।
ਉਹ ਤਾਂ ਭਾਈ ਕਰਮਾਂ ਤੋਂ ਹੀਣੇ, ਕਰਮਾਂ ਦੇ ਮਾਰੇ ਹੋਏ ਹਨ, ਨਿਸ਼ਕਾਮ ਕਰਮ ਨਹੀਂ ਹਨ। ਉਹ ਤਾਂ ਪਾਪਾਂ ਨੂੰ ਕਰਨ ਵਾਲੇ ਹੈ, ਜਮਾਂ ਨਹੀਂ ਖਾ ਲਏ ਹੈ। ਇਹ ਜਮਾ ਇਹ ਜਮਾਂ ਜੰਮਣ ਮਰਨ ਨਹੀਂ ਖਾਦੇ ਹੋਏ ਆ ਉਹ।
ਆਪ ਕਿਰਪਾਲ ਕਿਰਪਾ ਪ੍ਰਭ ਧਾਰੇ।
ਜਿਨ੍ਹਾਂ ਤੇ ਕਿਰਪਾਲੂ ਪਰਮੇਸ਼ਰ ਵਾਹਿਗੁਰੂ ਆਪ ਕਿਰਪਾ ਦ੍ਰਿਸ਼ਟੀ ਕਰਦਾ ਹੈ।
ਹਰ ਆਪੇ ਗੁਰਮੁਖ ਮਿਲੈ ਮਿਲਾਇਆ।
ਹਰੀ ਆਪ ਹੀ ਉਹਨਾਂ ਗੁਰਮੁਖਾਂ ਦੀ ਸੰਗਤ ਦੁਆਰਾ ਮਿਲਾਇਆ ਹੋਇਆ ਪਰਮੇਸ਼ਰ ਉਹਨਾਂ ਪ੍ਰੇਮੀਆਂ ਨੂੰ ਮਿਲ ਪੈਂਦਾ ਹੈ।
ਜਨ ਨਾਨਕ ਬੋਲੇ ਗੁਣ ਬਾਣੀ,
ਸ੍ਰੀ Guru_Nanak_Dev, ਗੁਰੂ ਰਾਮਦਾਸ ਸਾਹਿਬ ਜੀ ਬੋਲਦੇ ਹਨ, ਇਹ ਗੁਣ ਗਿਆਨ ਵਾਲੀ ਅਸੀਂ ਭਾਈ ਬਾਣੀ ਬੋਲਦੇ ਹਾਂ, ਗੁਣ ਉਪਕਾਰ ਵਾਲੀ ਬਾਣੀ ਬੋਲਦੇ ਹਾਂ।
Gurbani ਹਰ ਨਾਮ ਸਮਾਇਆ।
ਇਹ ਕਿਹੜੀ ਗੁਣ ਗਿਆਨ ਵਾਲੀ ਬਾਣੀ ਹੈ, ਉਪਕਾਰ ਵਾਲੀ? ਕਹਿੰਦੇ Gurbani ਦੁਆਰਾ ਹਰੀ ਦੇ ਨਾਮ ਵਿੱਚ ਮਨ ਸਮਾਇਆ ਜਾਂਦਾ ਹੈ, ਮਿਲਦਾ ਹੈ, ਭੇਦ ਹੁੰਦਾ ਹੈ। Gurbani ਦੁਆਰਾ ਜੋ ਹਰੀ ਦਾ ਨਾਮ ਹੈ ਜਪਦੇ ਹੈ, ਉਹ ਪਰਮੇਸ਼ਰ ਸਮਾਇਆ ਭੇਦ ਹੋ ਜਾਂਦੇ ਹਨ, ਮਿਲ ਜਾਂਦਾ ਹੈ ਉਹਨਾਂ ਨੂੰ ਪਰਮੇਸ਼ਰ।